ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ ਇੱਕ ਕਵਾੜਿਆ ਜੀ ਇਹਨਾਂ ਦਾ ਜਿੱਦਾਂ ਉਹ ਗੱਤਾ ਲਾ ਲੋ ਰੱਤਾ ਆਈਟਮ ਲਾ ਲੋ ਜਾਂ ਲੋਹਾ ਆਈਟਮ ਲਾ ਲੋ ਪਰ ਇਹ ਕਿਸ ਤਰ੍ਹਾਂ ਅੱਗ ਲੱਗਦੀ ਆ ਅੱਗ ਉਹ ਜੋ ਮੇਰੇ ਸਾਹਬ ਨਾਲ ਜੋ ਸਹਾਬ ਨਾਲ ਬਣਿਆ ਵਾ ਉਹ ਜਿੱਦਾਂ ਰੋਟੇਟ ਉੱਤੇ ਜਾਂਦਾ ਵਾ ਤੇ ਰੋਟੇਟ ਜਦੋਂ ਥੱਲੇ ਆ ਰਿਹਾ ਉਹ ਚ ਮਾੜਾ ਮੋਟਾ ਚੰਗੜਾ ਰਹਿੰਦਾ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਫਾਇਰ ਵਧੀ ਆ ਜੀ ਇਹ ਜੀ ਕਨੈਕਟਰ ਆ ਇਹਨੂੰ ਪੰਜਾਬੀ ਚ ਆਪਾਂ ਕਵਾੜੀਆਂ ਕਹਿ ਦਿੰਦੇ ਆ ਜੀ ਕਿਹੜੀ ਜਗ੍ਹਾ ਤੇ ਦੁਕਾਨ ਚ ਕਿਹਣਾ ਇਹ ਜੀ ਆਪਣਾ ਰੱਦ ਅਰਿਸ਼ਣ ਅਲੋਨੀ ਪੈਂਦੀ ਆ ਜੀ ਤੇ ਰਾਦਾ ਅਰਿਸ਼ਣ ਅਲੋਨੀ ਦੇ ਵਿੱਚ ਇਹ ਸੁਸਾਇਟੀ ਹੈ। ਕਾਰਨ ਤੋਂ ਪਤਾ ਲੱਗਾ ਕਾਰਨ ਸਰ ਜੋ ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਚ ਗੱਲਬਾਤ ਕਰ ਰਹੇ ਆ ਇਹੀ ਆ ਰਹਣੇ ਆ। ਬਟ ਮਤਲਬ ਇਹਦੇ ਜ ਸੱਚੇ ਆ ਜਿਨ੍ਹਾਂ ਦੀ ਇਹ ਦਾਨਦਾਰੀ ਆ ਉਹਨਾਂ ਵੱਲੋਂ ਇਸ ਪ੍ਰਤੀ ਜਿੜਾ ਵਾ ਕੋਈ ਵੀ ਉਹਨਾਂ ਦਾ ਕੋਈ ਅਸੂਰ ਹੈ ਨਹੀਂ। ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵਾ ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ ਬਟ ਇਹਦੇ ਵਿੱਚ ਆਲੇ ਅੱਗ ਲੱਗੀਆਂ ਦੇ ਆ ਵੇਖੋ ਜਦੋਂ ਆਪਾਂ ਪਹੁੰਚੇ ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ ਬਟ ਮੋਟਕੇ ਤੇ ਐਮਐਲਏ ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਐਕਸੀਐਨ ਬਟਾਲਾ ਇਲੈਕਟ੍ਰਿਸਿਟੀ ਨੂੰ ਅੱਗੇ ਲਾਈਟਾਂ ਵੀ ਬੰਦ ਰਾਤੀਏ ਸੋ ਦੈਟ ਇਸੇ ਹੋਰ ਦਾ ਨੁਕਸਾਨ ਨਾ ਹੋਵੇ ਤੇ ਇਹ ਸਾਡਾ ਭਰਾ ਵਾ ਇਹਨਾਂ ਦੀ ਇਹ ਇੰਡਸਟਰੀ ਆ ਤੇ ਥੋੜੇ ਟਾਈਮ ਪਹਿਲਾਂ ਵਿਚਾਰੇ ਦੇ ਫਾਦਰ ਸਾਹਿਬ ਹੀ ਪੂਰੇ ਹੋਏ ਤੇ ਇਹ ਸਾਡਾ ਪਰਿਵਾਰ ਹੈ ਜੀ ਕੀ ਨਾਮ ਹੈ ਪਰ ਆਪਾਂ ਇਹਨਾਂ ਦੇ ਨਾਮ ਹੈ ਰਾਗ ਗੱਲਬਾਤ ਜੀ ਇਹ ਕੀ ਨਾਮ ਹੈ ਤੁਹਾਡਾ ਜੀ ਦਾ ਜੀ ਐਨਐਮ ਐਂਟਰਪ੍ਰਾਈਜ਼ਸ ਕਜੂਰੀ ਗੇਟ ਦੇ ਨਾਮ ਤੋਂ ਕਵਾੜ ਦੀ ਦੁਕਾਨ ਤੋਂ ਵਸੇ ਆਤੀ ਆਇਆ ਸੀ ਕੰਮ ਤੇ ਆਈ ਸੀ ਤੁਸੀਂ ਹਾਂਜੀ ਹਾਂਜੀ ਕਿੰਨੇ ਵਜੇ ਦੁਕਾਨ ਉੱਤੇ ਆਈ ਹੈ ਇਹ ਕੁ 6 ਵਜੇ ਦੇ ਲੱਗੇ ਤੇ ਕਿਸ ਤਰ੍ਹਾਂ ਪਤਾ ਲੱਗਾ ਕਿ ਲੱਗੀ ਆ ਤੁਹਾਡੇ ਮੈਂਬਰ ਦਾ ਫੋਨ ਆਇਆ ਸਾਨੂੰ ਦੇਖੀ ਕਿ ਸਾਮਾਨ ਅੰਦਰ ਕੀ ਪਿਆ ਲੱਗੀ ਜਿਹੜਾ ਕ੍ਰਾਫਟ ਦਿੱਤਾ ਪਿਆਦਾ ਸੀ ਹੋਰ ਵੀ ਕਾਫੀ ਆਈਟਮਾਂ ਸੀ ਪਲਾਸਟਿਕ ਵਗੈਰਾ ਸੀ ਕਿੰਨੇ ਕੁ ਲੱਖ ਦਾ ਸਾਮਾਨ ਹੋਵੇਗਾ ਹੋ ਸਕਦਾ 3-4 ਲੱਖ 5 ਲੱਖ ਤੱਕ ਇਸੇ ਪਿੱਛੇ ਲੋਹਾ ਭਗਾ ਕੇ ਤੇ ਘਟੋ ਘਟਤੀ ਚੱਲੇ ਲੱਗਦਾ ਹੋਰ ਹੋ ਸਕਦਾ ਕੁਝ ਨਹੀਂ ਬਜਿਆ ਸਰ ਮੇਰੇ ਕੁਝ ਨਹੀਂ ਨੁਕਸਾਨ ਬਹੁਤ ਹੋਇਆ ਸਰ ਕਿੰਨੇ ਕਹਿੰਦੇ ਨੁਕਸਾਨ ਲੱਗਦਾ ਤੁਹਾਨੂੰ ਪਈਏ ਦਸੂਰੇ ਦੇਖ ਕੇ ਪਤਾ ਲੱਗੂਗਾ ਪਰ ਜਿੱਥੋਂ ਤੱਕ ਮੈਨੂੰ ਲੱਗਦਾ 10-15 ਲੱਖ ਲੱਗਦਾ ਤੇ ਇੱਧਰ-ਇੱਧਰ ਹੀ ਲੱਗਾ ਹੋਇਆ ਜਿਹੜਾ ਵੱਲ ਗਿਆ ਹੋਣਾ ਆਪਣਾ ਨਾਮ ਦੱਸ ਦਿਓ ਰਾਗਵ ਜੀ ਫਰੀਦ ਹਾਂ ਜੀ ਇੱਥੇ ਜੀ ਆਪਣਾ ਇੱਕ ਸਾਡੇ ਕੁਆਰਡ ਦਾ ਕੰਮ ਕਰਦੇ ਨੇ ਉਹਨਾਂ ਦਾ ਗੜਾਉਣਾ ਔਰ ਅੱਜ ਜਿਸ ਤਰੀਕੇ ਨਾਲ ਲੋਕ ਬੜੀਆਂ ਖੁਸ਼ੀਆਂ ਨਾਲ ਦੀਵਾਲੀ ਦਾ ਤੇ ਹਰ ਬਣਾਉਣ ਦੀ ਆਪਣਾ ਪ੍ਰਿਆਸ ਕਰ ਰਹੇ ਸੀ ਔਰ ਅੱਜ ਇੱਕ ਬਹੁਤ ਹੀ ਬਿਆਨਕ ਘਟਨਾ ਹੋ ਸਕਦਾ ਕੋਈ ਪਟਾਕਾ ਚੱਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਇਹ ਕੁਆਰਡ ਦੇ ਵਿੱਚ ਰੱਦੀ ਤੇ ਹੋਰ ਪਲਾਸਟਿਕ ਦਾ ਸਮਾਨ ਵਗੈਰਾ ਜਿਹੜਾ ਉਹ ਅੱਗ ਨੂੰ ਪਕੜ ਦੇ ਵਿੱਚ ਆ ਗਿਆ ਔਰ ਅੱਗ ਇਸ ਤਰੀਕੇ ਦੀ ਬਿਆਨਕ ਅੱਗ ਸੀ ਜੋ ਮੈਂ ਸੀਨ ਦੇਖਿਆ ਹੈ ਕੀ ਅੱਜ ਸਵੇਰ ਦੇ ਮੈਂ ਜੋ ਸ਼ੰਕਾ ਸਾਡੇ ਐਮਐਲਏ ਸਾਹਿਬ ਵੀ ਯਾਰ ਕਰ ਰਹੇ ਸਨ ਕਿ ਬਟਾਲਾ ਸ਼ਹਿਰ ਦੇ ਵਿੱਚ ਕੋਈ ਐਸੀ ਅਨਸੰਘਾ ਵੀ ਘਟਣਾ ਨਾ ਘਟੇ ਔਰ ਸਾਰਾ ਫਾਇਰ ਬ੍ਰਿਗੇਡਰ ਔਰ ਪੁਲਿਸ ਡਿਪਾਰਟਮੈਂਟ ਨੂੰ ਚੁਕਨਾ ਕੀਤਾ ਹੋਇਆ ਸੀ ਕਿ ਤੁਸੀਂ ਆਪਣਾ ਮਹਾਜਨ ਸਾਹਿਬ ਦੇ ਜਿਹੜਾ ਗੋਡਾਊਨ ਦੇ ਵਿੱਚ ਅੱਗ ਲੱਗ ਗਈ ਹੈ ਸੋ ਐਮਐਲਏ ਸਾਹਿਬ ਨੂੰ ਫੋਨ ਕੀਤਾ ਔਰ 5 ਮਿੰਟ ਦੇ ਵਿੱਚ ਵਿੱਚ ਹੀ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਪਹੁੰਚ ਗਈਆਂ ਔਰ ਜਿਸ ਤਰੀਕੇ ਦੀ ਅੱਗ ਸੀ ਮੈਂ ਸਮਝ ਨਹੀਂ ਲੱਗੀ ਇਹ ਬਹੁਤ ਜੋਨੇ ਕੇ ਬਹੁਤ ਵੱਡਾ ਨੁਕਸਾਨ ਕਰ ਸਕਦੀ ਸੀ ਸਾਡੇ ਆਲਦ ਵਾਲੇ ਸਾਰੀ ਕਲੋਨੀ ਦਾ ਸੋ ਫਾਇਰ ਬ੍ਰਿਗੇਡ ਵਾਲਿਆਂ ਦੇ ਜਿੰਨੇ ਵੀ ਕਰਮਚਾਰੀ ਨੇ ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਨਾ ਕਿ ਉਹਨਾਂ ਨੇ ਬਹੁਤ ਬਿਹਨਤ ਦੇ ਨਾਲ ਔਰ ਸਾਰੀ ਕਲੋਨੀ ਨਿਵਾਸੀਆਂ ਦੀ ਮਿਹਨਤ ਸਦਕਾ ਇਹ ਅੱਗ ਦੇ ਕਾਬੂ ਪਾਇਆ ਗਿਆ ਔਰ ਜਾਨ ਮਾਲ ਦੀ ਹਫਾਜ਼ਤ ਕੀਤੀ ਗਈ ਹੈ ਮਾਲ ਤੇ ਅਸੀਂ ਇਹ ਕੁਝ ਹੋਰ ਬਹੁਤ ਪੱਕਾ ਵੀ ਨਹੀਂ ਕੋਈ ਹੋਣਾ ਨਹੀਂ ਦੇਖੋ ਹਰ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਲੇਕਿਨ ਹੋ ਸਕਦਾ ਸੀ ਲੇਕਿਨ ਇਹ ਮੈਂ ਸਮਝਦਾ ਲੋਕਾਂ ਦੀ ਕੋਸ਼ਿਸ਼ ਔਰ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ ਇਹ ਬੜਾ ਬਹੁਤ ਵੱਡਾ ਹਾਦਸਾ ਟਲ ਗਿਆ ਹੈ। ਅੱਗ ਲੱਗੀ ਹੈ ਤੇ ਕਿੱਥੇ ਲੱਗੀ ਹੈ? ਇਹ ਜੀ ਕਬਾੜ ਦੀ ਦੁਕਾਨ ਅੰਦਰ ਸਟੋਰੇਜ ਆ ਇਹਦੇ ਚ ਗੱਤੇ ਦੀ ਆ ਟਾਇਰਾਂ ਦੀ ਆ ਪਲਾਸਟਿਕ ਦੀ ਆ ਤੇ ਆਤਸ਼ਬਾਜੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ। ਤੇ ਸਿਚੁਏਸ਼ਨ ਅੰਡਰ ਕੰਟਰੋਲ ਆ ਲੇਕਿਨ ਥੋੜਾ ਜਿਹਾ ਰਬਟ ਕਰਕੇ ਧੂਏ ਕਰਕੇ ਦਿੱਕਤ ਆ ਰਹੀ ਹੈ। ਕਿੰਨੀਆਂ ਗੱਡੀਆਂ ਆਈਆਂ ਤੇ ਕਿੰਨੀਆਂ ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ। ਤੇ ਕੰਮ ਚੱਲ ਰਿਹਾ ਹੈ। ਕਾਰਨ ਕੀ ਆ ਕਿ ਦਾ? ਕਾਰਨ ਸਰ ਇਹ ਹੀ ਪਟਾਕਿਆਂ ਨਾਲ ਹੀ ਲੱਗੀ ਆ ਆਤਿਸ਼ਬਾਜੀ ਜਾਂ ਡਿੱਗਰ ਨਾਲ ਜਾਂ ਸ਼ਾਰਟ ਸਰਕਟ ਨਾਲ ਹਲੇ ਉਹ ਕਨਫਰਮ ਕਿੰਨੇ ਕਦੋਂ ਤੱਕ ਕਬੂ ਪਾਇਆ ਗਿਆ? ਹਾਂਜੀ। ਇਹ ਕਿ ਸੰਗਣਾ ਇਲਾਕਾ ਸੀ। ਕਿਹੜੀ ਜਗ੍ਹਾ ਤੇ ਇਹ ਗੱਡੀਆਂ ਦੀ ਆਫਰ ਆ? ਅ ਭਾਜੀ ਇਲਾਕਾ ਸੰਗਣਾ ਵਾ। ਥੋੜਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਕੋਈ ਕਹਿੰਦਾ ਉਹਦਾ ਲਾਜ ਕੋਈ ਕਹਿੰਦਾ ਇਦਾਂ ਕੰਮ ਕਰ ਰਹੇ ਆ ਲੜਕੇ। ਮੈਂ ਥੋੜਾ ਜਿਹਾ ਕੰਮ ਕਰਾ ਲੀਆ ਤੇ ਫਿਰ ਉਸ ਤੋਂ ਬਾਅਦ। ਕਿੰਨੇ ਕਹਿੰਦਾ ਜੀ? ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ ਧੂਆਂ ਜਿਆਦਾ ਵਾ ਕੌਲਾ ਹਾਂਜੀ ਹਾਂਜੀ ਕੰਟਰੋਲ ਚ ਹੈ ਕੰਟਰੋਲ ਹਾਂ ਨਾਮ ਦੱਸ ਦਿਓ ਹਾਂਜੀ ਮੇਰਾ ਨਾਮ ਐਸੇ ਗਿਤेंद्र ਸਿੰਘ ਪੀਸੀਆਰ ਡਿਊਟੀ ਤੇ ਆਪਣਾ ਕ੍ਰਿਸ਼ਨਨਗਰ ਅੱਗ ਲੱਗੀ ਮਹੱਲੇ ਚ ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਗੋਪੀ ਅਸਲ ਵਿੱਚ ਸਥਿਤੀ ਠੀਕ ਆ ਇੱਕ ਪੈਪ ਹੋਰ ਲਾਉਣੀ ਆ ਉੱਧਰ ਆਪਣਾ ਕੁਆੜੀਆਂ ਦੀ ਦੁਕਾਨ ਹੀ ਕੋਈ ਉਹਨਾਂ ਦੇ ਕੋਈ ਅਚਨਚੇਤ ਸਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ ਅੱਗ ਤੇ ਕਾਬੂ ਆਪ ਅੱਗ ਤੇ ਕਾਬੂ ਪਾ ਲਿਆ ਫਾਰਕ ਵਿੱਚ ਮੌਕੇ ਤੇ ਆਣ ਕੇ ਸਭ ਹੁਣ ਕਾਬੂ ਆ ਅੱਗ ਦੇ ਇਸ ਟਾਈਮ ਤੋਂ ਨੌਕੇ ਤੇ ਪਹੁੰਚ ਕੇ ਕੀ ਕੀ ਪ੍ਰਬੰਧ ਕੀਤੇ ਨੇ ਹਾਂ ਜੀ ਜੀ ਵੀ ਲਾਈਟ ਬੰਦ ਕਰਾਈ ਫਿਰ ਫਾਇਰ ਬ੍ਰਿਗੇਡ ਨੂੰ ਇਹ ਮੌਕੇ ਤੇ ਫੋਨ ਕਰਕੇ ਬੁਲਾ ਕੇ ਤਾਂ ਉਹਨਾਂ ਨੂੰ ਜਿਹੜੀ ਹੁਣ ਸਥਿਤੀ ਆ ਵੇਲੇ ਕੰਟਰੋਲ ਆ ਅੱਗ ਜਿਹੜੀ ਆ ਹਕਾਬੋ ਚ ਕਿੰਨੀ ਭਿਆਨਕ ਸੀ ਕਾਫੀ ਅੱਗੇ ਭੈਣ ਜਿਹੜੀ ਜਿਹੜੀਆਂ ਮੌਕੇ ਤੇ ਆਣ ਕੇ ਗੱਡੀਆਂ ਨੇ ਕੰਟਰੋਲ ਕਰ ਲਈ ਆ ਫਾਰੇ ਬਾਰੇ ਨੇ ਤੇ ਇਸ ਵੇਲੇ ਸਥਿਤੀ ਠੀਕ ਆ ਠੀਕ ਆ